ਅਸੀਂ ਜਿੰਨੇ ਵੀ ਬਰਥਡੇ ਜਾਂ ਜਿੰਨੇ ਵੀ ਸੈਲੀਬ੍ਰੇਸ਼ਨਸ ਅੱਜ ਤੱਕ ਕੀਤੇ ਆ ਨਾ, ਸਾਨੂੰ ਹਮੇਸ਼ਾ ਇੱਕ ਤਾਨਾ ਮਿਲਦਾ ਹੁੰਦਾ ਸੀ ਸਾਰਿਆਂ ਵੱਲੋਂ, ਸਾਨੂੰ ਤਾਂ ਬੁਲਾਇਆ ਨਹੀਂ।
ਸਹੀ ਗੱਲ ਹੈ, ਸਾਨੂੰ ਬੁਲਾਇਆ ਹੀ ਨਹੀਂ। ਅਸੀਂ ਤਾਂ ਮੈਸੇਜ ਪਹਿਲਾਂ ਇਹ ਕਮੈਂਟ ਲਿਖਦੇ, ਸਾਨੂੰ ਬੁਲਾਇਆ ਹੀ ਨਹੀਂ।
ਹੁਣ ਸਾਰਾ ਪੰਜਾਬ ਇਨਵਾਈਟਡ ਹੈ, ਆ ਜਿਓ। ਸਿਰਫ ਅਸੀਂ ਲੋਕੇਸ਼ਨ ਦੇਖ ਰਹੇ ਹਾਂ ਕਿ ਜਿੱਥੇ ਅਸੀਂ 15 ਤੋਂ 20 ਹਜ਼ਾਰ ਇਕੱਠ ਨੂੰ ਸਾਂਭ ਸਕੀਏ। 20 ਅਗਸਤ ਲੁਧਿਆਣੇ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਤੇ ਲੁਧਿਆਣੇ ਦਾ ਸਭ ਤੋਂ ਵੱਡਾ ਤੀਆਂ ਦਾ ਮੇਲਾ ਕਰਵਾਉਣ ਜਾ ਰਹੇ ਹਾਂ, ਜੋ ਅਸੀਂ ਆਪ ਕਰਵਾਉਣ ਜਾ ਰਹੇ ਹਾਂ, ਤੇ ਉਸ ਦਿਨ ਮਿੰਦੋ ਦਾ ਬਰਥਡੇ ਵੀ ਹੈ।
ਭੈਣ ਜੀ, ਤੁਹਾਡੀ ਓਨੀ ਫੈਨ ਹੈ ਨਾ, ਰੋਂਦੀ ਹੈ ਨਾ ਮੈਂ ਵੀਡੀਓ ਦੇਖ ਕੇ। ਇਹ ਰੋਣਾ ਨਹੀਂ ਨਿਕਲ ਰਿਹਾ, ਇਹ ਪਿਆਰ ਹੈ ਕਿ ਜਿਹੜੀ ਤੁਸੀਂ ਗੱਲ ਕਹੀ ਹੈ, ਉਹ ਸਾਡੇ ਘਰ 20 ਸਾਲ ਦੀ ਕਾਇਮ ਹੈ। ਜਿਹੜੀ ਸਾਡੀ ਫੈਮਿਲੀ ਜੁੜੀ ਹੈ, ਉਹ ਮੇਰੇ ਮਾਪਿਆਂ ਦੇ ਕਰਕੇ ਜੁੜੀ ਹੈ, ਨਹੀਂ ਤਾਂ ਅਸੀਂ ਕੁਝ ਨਹੀਂ ਹੈ, ਬਿਲਕੁਲ ਜ਼ੀਰੋ। ਜਿਹਨੂੰ ਕਹਿੰਦੇ ਨਾ ਰੱਦੀ, ਰੱਦੀ ਵੀ ਕਿਸੇ ਕੰਮ ਆ ਜਾਂਦੀ ਹੈ, ਰੱਦੀ ਦੀ ਵੀ ਔਕਾਤ ਹੈ, ਮੇਰੀ ਕੋਈ ਔਕਾਤ ਨਹੀਂ ਹੈ। ਅੱਜ ਮੈਂ ਜਿਹੜਾ ਅਰਸ਼ਾਂ ਦਾ ਪਾਣੀ ਪੀ ਰਿਹਾ ਨਾ, ਸਿਰਫ ਉਹਦੀ ਬਦੌਲਤ ਪੀ ਰਿਹਾ।
ਭਾਜੀ, ਤੁਸੀਂ ਸਿਰਫ ਮਾਂ ਪਿਓ ਕਰਕੇ ਨਹੀਂ, ਆਪਣੀ ਵਾਈਫ ਕਰਕੇ ਵੀ ਘਰ ਜੋੜ ਕੇ ਰੱਖਿਆ ਹੋਇਆ, ਕਿਉਂਕਿ ਇਹਦੇ ਚ ਵਾਈਫ ਦਾ ਐਡਾ ਵੱਡਾ ਰੋਲ ਹੁੰਦਾ ਨਾ। ਜੇ ਮੰਨ ਲਓ ਘਰ ਵਾਲੀ, ਕਹਿੰਦੇ ਨੇ ਨਾ ਭਾਜੀ, ਜੇ ਘਰ ਵਾਲੀ ਚੱਜ ਦੀ ਨਾ ਹੋਵੇ, ਮਿੰਟ ਦੇ ਵਿੱਚ ਕੰਧਾਂ ਖੜੀਆਂ ਕਰਾ ਦਿੰਦੀ ਹੈ। ਜੇ ਘਰ ਵਾਲੀ ਆ ਜਾਵੇ ਨਾ ਇਹਦੇ ਵਰਗੀ, ਮਿੰਦੋ ਵਰਗੀ, ਫਿਰ ਇਹ ਚਾਰ ਚੰਨ ਲਾ ਦਿੰਦੀ ਹੈ।
ਇੱਕ ਵਾਰੀ ਜ਼ੋਰਦਾਰ ਤਾਲੀਆਂ ਦੇ ਨਾਲ ਪਲੀਜ਼, ਦੇਵਗਨ ਫੈਮਿਲੀ, ਜ਼ੋਰ ਨਾਲ। ਪਲੀਜ਼ ਮੰਚ ਤੇ ਆ ਜਾਓ ਦੇਵਗਨ ਸਾਹਿਬ।
ਮੈਨੂੰ ਜੋ ਤੁਹਾਡੇ ਕਰਕੇ ਮੈਨੂੰ ਪਿਆਰ ਮਿਲਿਆ ਹੈ, ਇੱਕ ਇੱਕ ਦੇ ਕਾਲ ਕਰਕੇ ਕਿ ਅਸੀਂ ਦੇਵਗਨ ਫੈਮਿਲੀ ਨੂੰ ਬਹੁਤ ਪਿਆਰ ਕਰਦੇ ਹਾਂ। ਮੈਂ ਕਿਹਾ ਮੈਂ ਵੀ ਬਹੁਤ ਪਿਆਰ ਕਰਦੀ ਹਾਂ ਦੇਵਗਨ ਫੈਮਿਲੀ ਨੂੰ।
ਚੈੱਕ ਕਰ ਲਾ ਵਿਊਜ਼, ਟੀਵੀ ਤੇ ਨਿਊਜ਼, ਫੈਨ ਫਾਲੋਇੰਗ ਅੱਜ ਕੱਲ ਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਹਾਂ ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਹਾਂ ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ।
Thank you so much ਜੀ। ਕਿੱਦਾਂ ਸਾਰੇ ਠੀਕ ਹੋ?
ਸੱਚੀ ਸਾਨੂੰ ਘਰੋਂ ਬਾਹਰ ਨਿਕਲ ਕੇ ਪਤਾ ਲੱਗਦਾ ਕਿ ਤੁਸੀਂ ਸਾਨੂੰ ਕਿੰਨਾ ਪਿਆਰ ਕਰਦੇ ਹੋ। Thank you, thank you. Bhanu production ਬਾਰੇ ਮੈਂ ਇਹ ਦੱਸ ਦਵਾਂ, ਇਹ ਮੇਰੇ ਕੋਲੇ ਆਏ, ਕਹਿੰਦੇ, "ਭਾਜੀ ਸਪੋਰਟ।" ਮੈਂ ਕਿਹਾ, "ਜ਼ਰੂਰ।" ਹੁਣ ਮੈਂ ਤੁਹਾਨੂੰ ਦੱਸਦਾ ਭਾਜੀ, ਮੈਂ ਤੁਹਾਡੀ ਸਪੋਰਟ ਕਿਉਂ ਕੀਤੀ। ਤੁਹਾਡਾ ਨਹੀਂ, ਮੇਰਾ ਕਰੀਅਰ ਮੈਂ ਡਾਂਸ ਤੋਂ ਸ਼ੁਰੂ ਕੀਤਾ ਸੀ। ਬਾਬਲ ਦਾ ਵੇਹੜਾ ਕਿਹਨੇ ਕਿਹਨੇ ਦੇਖੀ ਆ ਬਈ? ਕਿਆ ਬਾਤ ਹੈ। ਬੂਹੇ ਬਾਰੀਆਂ ਕੌਣ ਕੌਣ ਦੇਖ ਰਿਹਾ? ਦਾਣਾ ਪਾਣੀ ਕੌਣ ਕੌਣ ਦੇਖ ਰਿਹਾ? Thank you ਯਾਰ, thank you. ਅਮਰ।
ਕਿਵੇਂ ਹੋ ਸਾਰੇ ਜਣੇ, ਠੀਕ ਹੋ? First of all, thank you so much ਕਿ ਤੁਸੀਂ ਸਾਰੇ ਜਣੇ ਇੱਥੇ ਆਏ ਤੇ ਸਾਨੂੰ ਤੁਹਾਡੇ ਨਾਲ ਮਿਲਣ ਦਾ ਮੌਕਾ ਮਿਲਿਆ। ਅਸੀਂ ਖੁਸ਼ਕਿਸਮਤ ਹਾਂ। ਅਸੀਂ ਏਦਾਂ ਹੀ ਮਿਹਨਤ ਕਰਦੇ ਰਹਾਂਗੇ, ਤੁਸੀਂ ਏਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਏਦਾਂ ਹੀ ਸਪੋਰਟ ਕਰਦੇ ਰਹੋ। ਤੇ 1 ਮਿਲੀਅਨ ਤੁਸੀਂ ਮਿਸਟਰ ਮਿਸਿਸ ਦੇਵਗਨ ਪੇਜ ਦਾ, ਸਾਡੇ ਚੈਨਲ ਦਾ ਸਬਸਕ੍ਰਾਈਬ ਕੀਤਾ, thank you so much, ਦਿਲੋਂ ਧੰਨਵਾਦ। ਆਪਣੇ ਲਈ ਮਿਹਨਤ ਹਰੇਕ ਕੋਈ ਕਰਦਾ, ਅਸੀਂ ਤੁਹਾਡੇ ਲਈ ਕਰਦੇ ਹਾਂ ਕਿ ਤੁਹਾਨੂੰ ਕੁਝ ਵਧੀਆ ਦਿਖਾ ਸਕੀਏ, ਤੁਹਾਡੇ ਮੂਹਰੇ ਕੁਝ ਵਧੀਆ ਪੇਸ਼ ਕਰ ਸਕੀਏ। ਤੇ ਤੁਸੀਂ ਸਾਨੂੰ ਏਦਾਂ ਹੀ ਸਪੋਰਟ ਕਰਦੇ ਰਹੋ, ਏਦਾਂ ਹੀ ਪਿਆਰ ਕਰਦੇ ਰਹੋ, ਪਰਿਵਾਰ ਜੋੜੀ ਰੱਖਿਓ, ਪਰਿਵਾਰ ਨੂੰ ਇੱਕ ਰੱਖਿਓ। Thank you so much, love you all.
Mainly ਮੈਂ ਵੈਸੇ ਕੁਝ ਬੋਲਦਾ ਨਹੀਂ ਹੁੰਦਾ, ਪਰ ਅੱਜ ਬੋਲੂੰਗਾ। ਅੱਖਾਂ ਵਿੱਚ ਸੁਪਨੇ, ਅੱਖਾਂ ਵਿੱਚ ਸੁਪਨੇ ਤੇ ਦਿਲ ਵਿੱਚ ਅੱਗ ਹੈ। ਵਿਰੋਧ ਵਿੱਚ ਬਹੁਤ ਨੇ, ਪਰ ਸਪੋਰਟ ਵਿੱਚ ਰੱਬ ਹੈ। Thank you so much, Devgan family. Love you all. Thank you for coming.
Check music.
ਦਾਦੇ ਦੀ ਬੇਟੀ, ਡੈਡੀ ਦੀ ਭੈਣ, ਦਾਦੇ ਦੀ ਬੇਟੀ, ਡੈਡੀ ਦੀ ਭੈਣ ਤੇ ਨਿਆਣਿਆਂ ਦੀ ਭੂਆ ਸਦਾ ਸਲਾਮਤ ਰਵੇ। ਬੜੀ ਮੁਹੱਬਤ ਕੀਤੀ ਹੈ ਤੁਸੀਂ ਭੈਣ ਨੂੰ, ਉਹ ਭੈਣ ਲਈ ਹੈ। ਹਾਂ, ਜਿਹਨੂੰ ਕਾਰਾਂ ਗਿਫਟ ਹੋਈਆਂ, ਜਿਹਨੂੰ ਤੁਸੀਂ ਮੁਹੱਬਤ ਬਖਸ਼ੀ।
ਹਰੇਕ ਮੰਚ ਤੋਂ ਅਸੀਂ ਇੱਕ ਸੁਨੇਹਾ ਦਿੰਦੇ ਆਏ ਹਾਂ ਜੀ, ਅੱਜ ਵੀ ਅਸੀਂ ਉਹੀ ਸੁਨੇਹਾ ਦੇ ਕੇ ਜਾਵਾਂਗੇ। ਸਾਡਾ ਜਿਹੜਾ ਮੇਨ ਸੁਨੇਹਾ ਤੁਹਾਨੂੰ ਪਤਾ ਹੀ ਹੈ, ਸਾਨੂੰ ਕਹਿਣ ਦੀ ਲੋੜ ਨਹੀਂ, ਸ਼ਾਇਦ ਤੁਸੀਂ ਉਹਨੂੰ ਇੰਨਾ ਵਾਇਰਲ ਕਰਤਾ ਕਿ ਸਾਰਿਆਂ ਨੂੰ ਪਤਾ। ਇੱਕ ਲਾਈਨ ਮੈਂ ਬੋਲੂੰਗਾ, ਦੂਜੀ ਤੁਸੀਂ ਬੋਲਣੀ ਆ। ਪਰਿਵਾਰ ਜੋੜੀ ਰੱਖੋ, ਪਰਿਵਾਰ ਨੂੰ। Thank you. ਪਹਿਲਾ ਸੁਨੇਹਾ।
ਦੂਜਾ ਸੁਨੇਹਾ ਇਹ ਹੈ ਕਿ ਘਰ ਉਹ ਖੁਸ਼ ਹੁੰਦੇ ਨੇ ਜਿਸ ਘਰ ਦੇ ਵਿੱਚ ਔਰਤਾਂ ਖੁਸ਼ ਹੁੰਦੀਆਂ ਨੇ, ਤੇ ਔਰਤਾਂ ਉੱਥੇ ਖੁਸ਼ ਹੁੰਦੀਆਂ ਨੇ ਜਿੱਥੇ ਸੱਸ ਨੂੰਹ ਨਹੀਂ ਹੁੰਦੀਆਂ। ਮਤਲਬ ਇੱਕ ਸੱਸ ਤੇ ਇੱਕ ਨੂੰਹ, ਇਹ ਦੋ ਰਿਸ਼ਤੇ ਇਦਾਂ ਦੇ ਨੇ ਜਿਨ੍ਹਾਂ ਦਾ ਨਾਮ ਬਦਲ ਦੇਣਾ ਚਾਹੀਦਾ ਹੈ। ਨਾਮ ਬਦਲ ਕੇ ਮਾਂ ਧੀ ਰੱਖ ਦੇਣਾ ਚਾਹੀਦਾ। ਜਦੋਂ ਨੂੰਹ ਸੱਸ ਦਾ ਰਿਸ਼ਤਾ ਮਾਂ ਧੀ ਚ ਤਬਦੀਲ ਹੋ ਜਾਂਦਾ ਨਾ, ਤਾਂ ਸੱਸ ਨੂੰ ਕਦੇ ਨਹੀਂ ਲੱਗਦਾ ਕਿ ਇਹ ਲੇਟ ਉੱਠਦੀ ਹੈ। ਸੱਸ ਨੂੰ ਕਦੇ ਨਹੀਂ ਲੱਗਦਾ ਕਿ ਇਹ ਮੇਰੇ ਪੁੱਤ ਨੂੰ ਵੱਸ 'ਚ ਰੱਖਦੀ ਹੈ। ਸੱਸ ਨੂੰ ਕਦੇ ਵੀ ਨਹੀਂ ਲੱਗਦਾ ਕਿ ਇਹ ਹੁਣ ਘਰ ਦੇ ਵਿੱਚ ਚੌਧਰ ਚਲਾਉਣ ਲੱਗ ਗਈ। ਤੇ ਸੇਮ ਨੂੰਹ ਨੂੰ ਵੀ ਚਾਹੀਦਾ, ਉਹ ਸੱਸ ਨੂੰ ਕਦੇ ਵੀ ਸੱਸ ਨਾ ਸਮਝੇ, ਇਹ ਸਮਝੇ ਵੀ ਜਿੱਦਾਂ ਮੇਰੀ ਮਾਂ ਮੈਨੂੰ ਉੱਥੇ ਝਿੜਕਦੀ ਸੀ ਨਾ, ਮੇਰੀ ਆਹ ਮਾਂ ਵੀ ਝਿੜਕ ਸਕਦੀ ਹੈ। ਜਿੱਦਾਂ ਮੈਂ ਉੱਥੇ ਗਲਤੀ ਕਰਦੀ ਸੀ, ਮੇਰੀ ਮਾਂ ਟੋਕਦੀ ਸੀ, ਤਾਂ ਮੈਨੂੰ ਇਹ ਮਾਂ ਵੀ ਟੋਕ ਸਕਦੀ ਹੈ। ਜਦੋਂ ਇਹ ਚੀਜ਼ਾਂ, ਇਹ ਗੱਲਾਂ ਦੂਰ ਹੋ ਜਾਂਦੀਆਂ ਨੇ ਨਾ, ਉਦੋਂ ਪਿਆਰ ਸਿਰਫ ਰਹਿ ਜਾਂਦਾ, ਪਿਆਰ। ਤੇ ਆਪਾਂ ਉਹੀ ਪਿਆਰ ਅੱਗੇ ਲੈ ਕੇ ਜਾਣਾ ਤੇ ਉਹਦੇ ਨਾਲ ਹੀ ਪਰਿਵਾਰ ਜੁੜੇ ਰਹਿਣੇ ਆ। Thank you so much. ਬਾਕੀ ਅੱਜ ਇਸ ਸਟੇਜ ਤੋਂ ਇੱਕ ਅਨਾਉਂਸਮੈਂਟ ਕਰਨ ਜਾ ਰਹੇ ਹਾਂ ਜੀ। 20 ਅਗਸਤ ਲੁਧਿਆਣੇ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਤੇ ਲੁਧਿਆਣੇ ਦਾ ਸਭ ਤੋਂ ਵੱਡਾ ਤੀਆਂ ਦਾ ਮੇਲਾ ਕਰਵਾਉਣ ਜਾ ਰਹੇ ਹਾਂ, ਜੋ ਅਸੀਂ ਆਪ ਕਰਵਾਉਣ ਜਾ ਰਹੇ ਹਾਂ। ਤੇ ਉਸ ਦਿਨ ਮਿੰਦੋ ਦਾ ਬਰਥਡੇ ਵੀ ਹੈ। ਤੇ ਉਸ ਬਰਥਡੇ ਦੇ ਵਿੱਚ ਅਸੀਂ ਜਿੰਨੇ ਵੀ ਬਰਥਡੇ ਜਾਂ ਜਿੰਨੇ ਵੀ ਸੈਲੀਬ੍ਰੇਸ਼ਨਸ ਅੱਜ ਤੱਕ ਕੀਤੇ ਆ ਨਾ, ਸਾਨੂੰ ਹਮੇਸ਼ਾ ਇੱਕ ਤਾਅਨਾ ਮਿਲਦਾ ਹੁੰਦਾ ਸੀ ਸਾਰਿਆਂ ਵੱਲੋਂ, ਸਾਨੂੰ ਤਾਂ ਬੁਲਾਇਆ ਨਹੀਂ।
ਸਰ, ਸਹੀ ਗੱਲ ਹੈ, ਸਾਨੂੰ ਬੁਲਾਇਆ ਹੀ ਨਹੀਂ। ਅਸੀਂ ਤਾਂ ਮੈਸੇਜ ਪਹਿਲਾਂ ਇਹ ਕਮੈਂਟ ਲਿਖਦੇ, ਸਾਨੂੰ ਬੁਲਾਇਆ ਹੀ ਨਹੀਂ।
ਹੁਣ ਸਾਰਾ ਪੰਜਾਬ ਇਨਵਾਈਟਡ ਹੈ, ਆ ਜਿਓ। ਸਿਰਫ ਅਸੀਂ ਲੋਕੇਸ਼ਨ ਦੇਖ ਰਹੇ ਹਾਂ ਕਿ ਜਿੱਥੇ ਅਸੀਂ 15 ਤੋਂ 20 ਹਜ਼ਾਰ ਇਕੱਠ ਨੂੰ ਸਾਂਭ ਸਕੀਏ। ਤੀਆਂ ਦਾ ਮੇਲਾ ਧੀਆਂ ਦੇ ਨਾਮ ਤੇ। Thank you so much. 20 August note ਕਰ ਲਿਓ। ਬਾਕੀ ਕੋਈ ਕੁਝ ਕਹਿਣਾ ਚਾਹੁੰਦਾ ਯਾਰ ਸਾਨੂੰ ਕੁਝ ਪੁੱਛਣਾ ਚਾਹੁੰਦਾ? ਅਸੀਂ ਲਾਈਵ ਦੇ ਵਿੱਚ ਤਾਂ ਜਵਾਬ ਦਿੰਦੇ ਨਹੀਂ ਗੇ, ਹੁਣ ਜਵਾਬ ਦੇ ਦਿੰਦੇ। ਆਡੀਅੰਸ 'ਚ ਮਾਈਕ ਦਿਓ ਯਾਰ, ਜੇ ਕਿਸੇ ਨੇ ਕੁਝ ਪੁੱਛਣਾ ਤਾਂ।
ਕਿਸੇ ਦਾ ਕੋਈ ਸਵਾਲ, ਗੱਲ ਕਰਨੀ ਚਾਹੁੰਦੇ ਆ ਦੇਵਗਨ ਫੈਮਿਲੀ ਨਾਲ?
ਪੁੱਛਣਾ ਕਿਸੇ ਨੇ ਕੁਝ? ਹਾਂਜੀ, ਦਿਓ ਮਾਈਕ ਦਿਓ ਉਧਰ। ਕਿਹਨੂੰ ਪੁੱਛਣਾ, ਪਹਿਲਾਂ ਨਾਮ ਦੱਸੋ।
ਮੈਂ ਸਾਰੀ ਫੈਮਿਲੀ ਨੂੰ ਪੁੱਛਣਾ ਹੈ।
ਹਾਂ, ਜਵਾਬ ਕੌਣ ਦੇਵੇ?
ਸਾਰੇ ਹੀ ਦੋਗੇ?
ਠੀਕ ਹੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਇੱਕ ਗੱਲ ਕਰਨਾ ਚਾਹੁੰਦੀ ਹਾਂ ਤੁਹਾਡੇ ਇਸ ਪ੍ਰੋਗਰਾਮ ਦੇ ਮਾਧਿਅਮ ਨਾਲ ਕਿ ਭੂਆ ਨੂੰ ਬਹੁਤ ਬਦਨਾਮ ਕੀਤਾ ਜਾਂਦਾ ਹੈ।
ਜੀ ਜੀ ਜੀ। ਹਾਂ।
ਅੱਜ ਕੱਲ੍ਹ ਰੀਲਸ ਦੇਖਦੇ ਆ, ਭੂਆ ਆ ਗਈ, ਸਮਰ ਕੈਂਪ ਚੱਲ ਰਿਹਾ ਹੈ, ਉਹ ਨਾਗੀ ਨਾਗੀ ਹੋਈ, ਬੱਚੇ ਭਾਜੋ, ਨਾਗਿਨ ਆ ਗਈ, ਆਹ ਆ ਗਈ, ਉਹ ਆ ਗਈ। ਮੈਂ ਚਾਹੁੰਦੀ ਹਾਂ ਕਿ ਤੁਹਾਡੇ ਥਰੂ ਇੱਕ ਦੀਦੀ ਨੂੰ ਲੈ ਕੇ ਇੱਕ ਵੀਡੀਓ ਬਣਾਈ ਜਾਵੇ, ਪੂਰਾ ਐਪੀਸੋਡ ਬਣਾਵੇ ਜਾਏ ਕਿ ਭੂਆ ਏਦਾਂ ਦੀ ਨਹੀਂ ਹੈ।
ਅਸੀਂ ਤਾਂ ਭੈਣੇ ਗਾਣੇ ਤੱਕ ਬਣਾਤੇ ਭੂਆ ਤੇ।
ਮੈਂ ਨਹੀਂ, ਲੇਟੈਸਟ ਬਣਾਓ ਜਿਹੜੀ ਹੁਣ ਬੱਚੇ ਤੁਹਾਡੇ ਨਾਲ ਜੁੜ ਰਹੇ ਨੇ। ਹੁਣ ਮੇਰੀ ਬੇਟੀ ਜੁੜ ਰਹੀ ਹੈ।
ਅੱਛਾ, ਮੈਂ ਦੱਸਣਾ ਚਾਹੁੰਦਾ ਭੂਆ ਦਾ ਘਰ ਦੇ ਵਿੱਚ ਕੀ ਅਹੁਦਾ ਹੁੰਦਾ।
ਹਾਂਜੀ ਹਾਂਜੀ।
ਭੂਆ ਉਹ ਹੁੰਦੀ ਹੈ ਜਿਹਦੀ ਜਗ੍ਹਾ ਤੇ ਭਤੀਜੀ ਆ ਕੇ ਰਾਜ ਕਰਦੀ ਹੈ। ਪਹਿਲੀ ਜਗ੍ਹਾ ਭੂਆ ਦੀ ਹੀ ਹੁੰਦੀ ਹੈ।
ਮੇਰੀ ਭਤੀਜੀ ਜਿਹੜੀ ਹੈ ਨਾ, ਮੈਂ ਉਹਨੂੰ ਬਿੱਲੀ ਆਖਦੀ ਹਾਂ।
ਠੀਕ ਹੈ। ਮੈਂ ਵੀ ਆਪਣੀ ਜਿਹੜੀ ਮੇਰੀ ਭਾਂਜੀ ਹੈ, ਮੈਂ ਉਹਨੂੰ ਬਿੱਲੀ ਆਖਦਾ।
ਮੈਂ ਆਪਣੀ ਭਤੀਜੀ ਨੂੰ ਬਿੱਲੀ ਆਖਦੀ ਹਾਂ ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਆਪਣੀ ਭੂਆ ਨੂੰ ਦੇਖ ਕੇ ਏਦਾਂ ਫੀਲ ਕਰਨ ਕਿ ਹਾਏ ਭੂਆ ਆ ਗਈ, ਭੱਜੋ ਭੱਜੋ ਇੱਥੋਂ। ਨਾ, ਜਿੱਦਾਂ ਆਪਾਂ ਰਾਜ ਕਰੀਦਾ ਆਪਣੇ ਪੇਕੇ ਦੇ ਜਾ ਕੇ, ਉਹ ਵੀ ਆਪਣੇ ਪੇਕੇ ਆ ਕੇ ਰਾਜ ਕਰਨ।
ਬਿਲਕੁਲ ਚਾਹੀਦਾ ਵੀ ਐਂ ਹੀ ਹੈ। ਮੇਰੇ ਖਿਆਲ ਨਾਲ ਜਿਹੜੀ ਸੋਚ ਤੁਸੀਂ ਲੈ ਕੇ ਆਏ ਹੋ ਨਾ ਆਪਣੀ ਨਣਦ ਦੇ ਪ੍ਰਤੀ, ਸਲਾਮ ਹੈ।
ਹਾਂਜੀ ਹਾਂਜੀ।
ਆਹੀ ਸੋਚ ਤਾਂ ਚਾਹੀਦੀ ਹੈ ਯਾਰ ਆਪਾਂ ਨੂੰ। ਇੱਕ ਵਾਰ ਭੈਣ ਜੀ ਲਈ ਤਾੜੀਆਂ ਯਾਰ। Thank you ਭੈਣ ਜੀ। ਹਾਂਜੀ, ਉਧਰ ਮਾਈਕ ਦਿਓ। ਅਮਰ, ਤੂੰ ਬੋਲ।
ਮੈਂ ਕੀ ਬੋਲ ਤੁਸੀਂ।
ਇਹਦਾ ਤਾਂ ਬੋਲਣ ਨੂੰ ਮੈਂ ਰੱਖਿਆ ਹੋਇਆ ਸੀ, ਮੈਂ ਮੂਹਰੇ ਨਹੀਂ ਬੋਲਾਂ, ਫਿਰ ਕਹਿੰਦੇ ਨੇ ਇਹ ਦੂਜੇ ਨੂੰ ਕਿਸੇ ਨੂੰ ਬੋਲਣ ਨਹੀਂ ਦਿੰਦਾ। ਹਾਂਜੀ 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 ਹਾਂਜੀ, ਹਾਂ, ਦੇਖ ਕੇ ਜਾਵਾਂਗੇ, ਠੀਕ ਹੈ, ਜ਼ਰੂਰ ਜ਼ਰੂਰ।
ਸਰ, ਜਿਹੜੀ ਤੁਸੀਂ ਹੁਣੀ ਗੱਲ ਕਹੀ ਨਾ ਜੀ, ਸੱਸ ਤੇ ਨੂੰਹ ਧੀ, ਇਹ ਸਰ ਗੱਲ 20 ਸਾਲ ਮੇਰੇ ਬਿਆਨ ਹੋ ਗਏ ਸਾਡੇ ਘਰ ਚ ਵੀ।
ਹਾਂਜੀ, ਕੀ ਬਾਤ ਹੈ, ਬਹੁਤ ਵਧੀਆ।
ਔਰ ਸਰ ਇਸ ਗੱਲ ਦਾ ਸੁਣ ਕੇ ਇੰਨੀ ਖੁਸ਼ੀ ਹੁੰਦੀ ਹੈ ਨਾ ਕਿ ਬਿਆਨ ਨਹੀਂ ਕਰ ਸਕਦਾ। 20 ਸਾਲ ਹੋ ਗਏ ਆ ਮੇਰੀ ਵਾਈਫ ਦੇ, ਜੇ ਮੇਰਾ ਵੀ ਕਸੂਰ ਵੀ ਹੈ ਨਾ ਤਾਂ ਮੇਰੀ ਮਾਂ ਨੇ ਮੇਰਾ ਕਸੂਰ ਹਮੇਸ਼ਾ, ਮੇਰੀ ਵਾਈਫ ਦਾ ਕਸੂਰ ਵੀ ਨਾ ਹਮੇਸ਼ਾ ਮੇਰਾ ਕਸੂਰ ਕੱਢਿਆ, ਉਹਦਾ ਕਸੂਰ ਨਹੀਂ ਕੱਢਿਆ।
ਮੇਰੇ ਘਰੇ ਵੀ ਆਈ ਹੈ ਭਾਜੀ।
ਅੱਜ ਮੈਂ ਕਹਿੰਦਾ ਕਿ ਮੇਰੇ ਮਾਂ ਪਿਓ ਹੈ ਨਾ, ਉਹ ਰੱਬ ਨੇ ਮੇਰੇ ਲਈ, ਉਹਨਾਂ ਦੀ ਮੈਂ ਪੂਜਾ ਕਰ ਲਈ, ਰੱਬ ਨੇ ਮੇਰੇ ਲਈ।
ਕੀ ਬਾਤ, ਮੈਂ ਸਮਝ ਸਕਦਾ ਭਾਜੀ।
ਅੱਜ ਭਾਜੀ ਜੋ ਹੈ ਉਹਨਾਂ ਦੀ ਬਦੌਲਤ ਹੈ।
ਉਹ ਨਹੀਂ ਭਰਾ।
ਭੈਣ ਜੀ, ਤੁਹਾਡੀ ਓਨੀ ਭੈਣ ਹੈ ਨਾ, ਰੋਂਦੀ ਹੈ ਨਾ ਉਹਨੇ ਵੀਡੀਓ ਦੇਖ ਕੇ, ਇਹ ਰੋਣਾ ਨਹੀਂ ਨਿਕਲਦੇ ਆ, ਇਹ ਪਿਆਰ ਹੈ ਕਿ ਜਿਹੜੀ ਤੁਸੀਂ ਗੱਲ ਕਹੀ ਹੈ, ਉਹ ਸਾਡੇ ਘਰ 20 ਸਾਲ ਦੀ ਕਾਇਮ ਹੈ। ਜਿਹੜੀ ਸਾਡੀ ਫੈਮਿਲੀ ਜੁੜੀ ਹੈ ਉਹ ਮੇਰੇ ਮਾਪਿਆਂ ਦੇ ਕਰਕੇ ਜੁੜੀ ਹੈ, ਨਹੀਂ ਤਾਂ ਅਸੀਂ ਕੁਝ ਨਹੀਂ ਹੈ, ਬਿਲਕੁਲ ਜ਼ੀਰੋ। ਜਿਹਨੂੰ ਕਹਿੰਦੇ ਨਾ ਰੱਦੀ, ਰੱਦੀ ਵੀ ਕਿਸੇ ਕੰਮ ਆ ਜਾਂਦੀ ਹੈ, ਰੱਦੀ ਦੀ ਵੀ ਔਕਾਤ ਹੈ, ਮੇਰੀ ਕੋਈ ਔਕਾਤ ਨਹੀਂ ਹੈ। ਅੱਜ ਮੈਂ ਜਿਹੜਾ ਅਰਸ਼ਾਂ ਦਾ ਪਾਣੀ ਪੀ ਰਿਹਾ ਨਾ, ਸਿਰਫ ਉਹਦੀ ਬਦੌਲਤ ਪੀ ਰਿਹਾ।
ਭਾਜੀ, ਤੁਸੀਂ ਸਿਰਫ ਮਾਂ ਪਿਓ ਕਰਕੇ ਨਹੀਂ, ਆਪਣੀ ਵਾਈਫ ਕਰਕੇ ਵੀ ਘਰ ਜੋੜ ਕੇ ਰੱਖਿਆ ਹੋਇਆ, ਕਿਉਂਕਿ ਇਹਦੇ ਚ ਵਾਈਫ ਦਾ ਐਡਾ ਵੱਡਾ ਰੋਲ ਹੁੰਦਾ ਨਾ।
ਭਾਜੀ ਅੱਜ ਤੱਕ
ਜੇ ਮੰਨ ਲਓ ਘਰ ਵਾਲੀ, ਕਹਿੰਦੇ ਨੇ ਨਾ ਭਾਜੀ, ਜੇ ਘਰ ਵਾਲੀ ਚੱਜ ਦੀ ਨਾ ਹੋਵੇ, ਮਿੰਟ ਦੇ ਵਿੱਚ ਕੰਧਾਂ ਖੜੀਆਂ ਕਰਾ ਦਿੰਦੀ ਹੈ। ਜੇ ਘਰ ਵਾਲੀ ਆ ਜਾਵੇ ਨਾ ਇਹਦੇ ਵਰਗੀ, ਮਿੰਦੋ ਵਰਗੀ, ਫਿਰ ਇਹ ਚਾਰ ਚੰਨ ਲਾ ਦਿੰਦੀ ਹੈ।
ਤੁਹਾਡੀ ਘਰ ਦਾ ਬਹੁਤ ਵੱਡਾ ਰੋਲ ਹੈ।
ਉਹ ਗੁੜੀਆ ਕੁਝ ਕਹਿਣਾ ਚਾਹੁੰਦੇ?
ਹਾਂਜੀ ਬੇਟਾ, ਆ ਜਾ, ਆ ਜਾ, ਉੱਪਰ ਆ ਜਾ, ਉੱਪਰ ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ। ਹਾਂ, ਆ ਲੈ।
ਸਰ, ਮੈਂ ਤੁਹਾਨੂੰ ਐਵੇਂ ਕਹਿਣਾ ਚਾਹੁੰਦੀ ਹਾਂ ਵੀ ਮੈਂ ਨਾ ਤੁਹਾਨੂੰ ਬਹੁਤ ਜ਼ਿਆਦਾ ਦੇਖਦੀ ਹਾਂ ਤੇ ਮੈਂ ਬਹੁਤ ਛੋਟੀ ਜਿਹੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੇਰੇ ਮੰਮਾ ਪਾਪਾ ਸਾਨੂੰ ਮਤਲਬ ਕੰਮ ਕਰਕੇ ਮਸਾਂ ਹੀ ਪਾਲਦੇ ਆ ਤੇ ਮੈਂ ਚਾਹੁੰਦੀ ਹਾਂ ਤੁਸੀਂ ਆਪਣੇ ਐਪੀਸੋਡ 'ਚ ਮੈਨੂੰ ਕਦੇ ਨਾ ਕਦੇ ਜ਼ਰੂਰ ਲਓ।
ਚਲੋ ਚੱਲ, ਵਾਦਾ ਰਿਹਾ। ਅਮਰ ਨੰਬਰ ਲੈ ਲੈ ਤੂੰ, ਠੀਕ ਹੈ? ਪੱਕਾ ਪੱਕਾ, ਉਹ ਪੱਕਾ ਮੇਰੇ ਬੱਚੇ, ਪੱਕਾ। ਰੋਣਾ ਰੋਣਾ ਕਾਹਤੇ ਆ? ਰੋਣਾ ਨਹੀਂ ਗਾ, ਠੀਕ ਹੈ ਨਾ? ਟੈਨਸ਼ਨ ਨਾ ਲੈ, ਜਿਉਂਦੀ ਰਹਿ ਭੈਣੇ। ਮੇਰੇ ਬੱਚੇ ਕਿਹੜੀ ਜਗ੍ਹਾ ਤੋਂ, ਕਿੱਥੋਂ? ਲੁਧਿਆਣੇ ਦੇ ਨੇੜੇ ਹੀ ਆ, ਖੰਨੇ ਕੋਲੇ ਆ। ਕੋਈ ਨਾ, ਮੇਰੇ ਨਾਨਕੇ ਨੇ ਉੱਥੇ, ਠੀਕ ਹੈ? ਕੋਈ ਨਾ, ਜਲਦੀ ਬੁਲਾਉਂਗਾ। ਹਾਂ, ਮੈਂ ਕਰਵਾ ਕੇ ਜਾਊਂਗਾ ਪੁੱਤ, ਟੈਨਸ਼ਨ ਨਾ ਲੈ।
ਆ ਜਾਓ ਮੰਮਾ।
ਹੁਣੇ ਕਰਾਉਣੀ ਹੈ? ਮੈਂ ਆ ਗਿਆ, ਹੁਣੇ ਆ ਗਿਆ। ਅਸੀਂ ਨੀਚੇ ਹੀ ਆ ਗਏ, ਫਿਰ ਸਟੇਜ ਚਾਲੂ ਹੋ ਜੂਗੀ ਨਾ, ਫਿਰ ਆਪਾਂ ਫੋਟੋ ਕਰਾਉਂਦੇ ਆ, ਠੀਕ ਹੈ? ਆ ਗਿਆ ਮੈਂ ਪੁੱਤ, ਇੱਥੇ ਖੜ, ਇੱਥੇ ਖੜ ਜਾ, ਇੱਥੇ ਖੜ ਜਾ, ਨਹੀਂ, ਇੱਥੇ ਖੜ ਜੀ, ਜਾਈ ਨਾ। Thank you ਯਾਰ, ਤੁਸੀਂ ਬਹੁਤ ਪਿਆਰ ਕਰਦੇ ਹੋ, ਐਂ ਹੀ ਪਿਆਰ ਕਰਦੇ ਰਹੋ। ਹਾਂਜੀ, ਆ ਜਾ ਬੇਟਾ, ਆ ਜਾ। ਨਾਮ ਦੱਸੋ ਪਹਿਲਾਂ।
ਅਨਮੋਲਪ੍ਰੀਤ ਕੌਰ।
ਅਨਮੋਲਪ੍ਰੀਤ ਕੌਰ।
ਸਰ, ਮੇਰੀ ਸਾਰੀ ਫੈਮਿਲੀ ਤੁਹਾਡੀ ਬਹੁਤ ਵੱਡੀ ਫੈਨ ਆ, ਸਾਰੀ ਦੀ ਸਾਰੀ ਫੈਮਿਲੀ। ਮੈਂ ਤੁਹਾਡੀ ਬਹੁਤ ਵੱਡੀ ਫੈਨ ਆ।
ਤੂੰ ਮੇਰੀ ਭੈਣ ਆ, ਤੂੰ ਫੈਨ ਨਹੀਂ ਹੈਗੀ, ਪਰਿਵਾਰ ਆ, ਤੂੰ ਸਾਡਾ ਪਰਿਵਾਰ ਆ।
ਸਰ, ਸਾਡੀ ਖੁਦ ਦੀ ਇੱਕ ਸਟਰਗਲ ਲਾਈਫ ਆ। ਸਰ, ਅਸੀਂ ਚਾਹੁੰਦੇ ਹਾਂ ਤੁਹਾਡੀ ਰੀਕ੍ਰੀਏਟ ਕਰੋ ਸਾਡੀ ਲਾਈਫ, ਤੁਸੀਂ ਆਪਣੀ ਵੈਬ ਸੀਰੀਜ਼ ਬਣਾਓ।
ਜ਼ਰੂਰ ਜ਼ਰੂਰ। ਇੱਕ ਵਾਰ ਨਾ ਅਮਰ ਦਾ ਨੰਬਰ ਲੈ ਲਿਓ, ਉਹਨੂੰ ਭੇਜ ਦਿਓ ਸਟੋਰੀ ਕੀ ਹੈਗੀ, ਉਹਦੇ ਤੇ ਵਰਕ ਕਰਾਂਗੇ, ਠੀਕ ਹੈ ਨਾ? ਆਪਾਂ ਜ਼ਰੂਰ ਬਣਾਵਾਂਗੇ ਪੱਕਾ, ਠੀਕ ਹੈ? ਹੋਰ ਕਾਲਾ ਕਾਲਾ ਫਿਲਮ ਕਿਹਨੇ ਕਿਹਨੇ ਦੇਖੀ ਹੈ? ਦੇਖੀ ਹੈ? ਕਾਲਾ 2 ਆ ਰਹੀ ਹੈ ਜਲਦੀ।
ਸਰ, ਸਹੀ ਬਾਤ ਆ, ਬਹੁਤ ਵੇਟ ਕੀਤੀ ਸਰ, ਅਸੀਂ ਬਹੁਤ ਜ਼ਿਆਦਾ ਵੇਟ ਕੀਤੀ।
ਜਲਦੀ ਆ ਰਹੀ ਹੈ, ਜਲਦੀ ਆ ਰਹੀ ਹੈ, ਵੈਬ ਸੀਰੀਜ਼ ਦੇ ਰੂਪ ਚ ਹੀ ਆਊਗੀ।
The best.
Thank you, thank you ਭੈਣੇ। ਬਾਕੀ
ਰਾਂਝੇ ਵਾਲਾ।
Thank you, thank you, thank you, thank you. ਅੱਛਾ, ਮੈਂ ਇਕੱਲਾ ਬੋਲੀ ਜਾਂਦਾ, ਬਾਕੀ ਨੂੰ ਵੀ ਬੋਲਣ ਦੇਵਾਂ ਨਾ, ਹਨਾ? ਹਾਂ, ਮੰਮੀ ਨੂੰ, ਮੰਮੀ ਤੋਂ ਸ਼ੁਰੂਆਤ, ਜਿੱਥੋਂ ਅਸੀਂ ਸਾਰੇ ਹੋਏ ਹਾਂ।
ਮੈਂ ਬੋਲਣ ਲਈ ਰੱਖਿਆ ਹੋਇਆ। ਦੇਖ, ਸਾਡੀ ਸਾਰੀ ਫੈਮਿਲੀ ਦੇ ਵਿੱਚੋਂ ਜਿੱਥੇ ਵੀ ਬੋਲਦਾ, ਮੇਰਾ ਵੱਡਾ ਬੇਟਾ ਹੀ ਬੋਲਦਾ ਹੈਗਾ, ਅਸੀਂ ਤੇਰੇ ਮਗਰ ਮਗਰ ਆਏ।
ਹੋਰ ਕੁਝ ਬੋਲੋ, ਵਧੀਆ ਵਧੀਆ ਬੋਲੋ ਮੇਰੇ ਬਾਰੇ।
ਬਸ ਮੈਂ ਇਹੀ ਕਹਿੰਦੀ ਹਾਂ।
ਹਾਂ, ਅੱਛਾ ਵੀ ਅੱਜ ਦਾ ਟਾਸਕ ਆ ਵੀ ਦੀਪ ਬੋਲੂਗੀ। ਹਾਂ, ਵੀ ਅੱਜ ਦਾ ਟਾਸਕ ਹੈ। ਚਲੋ ਚਲੋ, ਆ ਜਾਓ, ਲੜ ਕੇ ਚਲੋ। ਆਇਆ ਮੇਰਾ ਧੀ, ਆ ਜਾ ਮੇਰੀ ਧੀ, ਆ ਜਾ ਅਮਰ।
ਕਹਿੰਦੇ ਨੇ ਦੀਪ ਦੀਦੀ, ਮੇਰੇ ਮੰਮੀ ਐ ਕਹਿੰਦੇ ਨੇ।
ਨਹੀਂ, ਐਕਚੁਅਲੀ ਗੱਲ ਪਤਾ ਕੀ ਹੈ, ਜਦੋਂ ਅਸੀਂ ਬੋਲਦੇ ਨਾ, ਸਾਡੇ ਮੂੰਹ ਚੋਂ ਫੰਬਲ ਨਿਕਲ ਜਾਂਦਾ ਕਈ ਵਾਰੀ।
ਵੀਰੇ ਨੂੰ ਗੱਲਾਂ ਆਉਂਦੀਆਂ ਨੇ, ਵੀਰਾ ਬੋਲ ਲੈਂਦਾ, ਵੀਰਾ ਸਾਂਭ ਲੈਂਦਾ, ਤਾਂ ਕਰਕੇ ਅਸੀਂ ਮਾਈਕ ਨਹੀਂ ਫੜਦੇ। ਬਾਕੀ
ਫਿਰ ਮੇਰੇ ਵੱਲ ਝਾਕੀ।
ਐਕਚੁਅਲ 'ਚ ਮੈਂ ਇਹ ਕਹਿੰਦਾ ਕਿ ਜਿੱਦਾਂ ਦਾ ਦੇਵ ਵੀਰਾ ਵਾ, ਉਦਾਂ ਦਾ ਹਰ ਇੱਕ ਦਾ ਭਰਾ ਹੋਵੇ।
ਉਹ ਮੈਨੂੰ ਛੱਡ ਕੇ ਵੀ ਕੋਈ ਗੱਲ।
ਪਰ ਮੇਰਾ ਵੀਰਾ ਵੀ ਬਹੁਤ ਵਧੀਆ ਹੈ।
ਮੈਂ 11 ਸਾਲ ਦਾ ਸੀਗਾ ਜਦੋਂ ਫਾਦਰ ਸਾਹਿਬ ਐਕਸਪਾਇਰ ਹੋਏ ਨੇ। ਅੱਜ ਫਾਦਰਸ ਡੇ ਆ ਤੇ ਬ੍ਰਦਰ ਨੇ ਹੀ ਮੈਨੂੰ ਬੱਚਿਆਂ, ਮੈਂ ਵੀਰੇ ਦਾ ਪਹਿਲਾ ਪੋਤਾ ਤੇ ਵੀਰਾ ਮੇਰਾ ਆਖਰੀ ਯਾਰ ਆ। ਮੈਂ ਹਰ ਇੱਕ ਨੂੰ ਇਹ ਗੱਲ ਕਹਿੰਦਾ ਹੁੰਦਾ ਕਿ ਜੇ ਤੁਸੀਂ ਆਪਣੇ ਮਾਂ-ਪਿਓ ਦੀ ਰਿਸਪੈਕਟ ਕਰਦੇ ਹੋ ਤਾਂ ਤੁਸੀਂ ਸਕਸੈਸ ਦੇ ਰਾਹ ਦੇ ਉੱਤੇ ਹੋ। ਜੇ ਤੁਸੀਂ ਆਪਣੇ ਪਰਿਵਾਰ ਨੂੰ ਪਹਿਲਾਂ ਰੱਖਦੇ ਹੋ ਤਾਂ ਤੁਸੀਂ ਸਕਸੈਸ ਦੇ ਰਾਹ ਦੇ ਉੱਤੇ ਹੋ। ਇੱਕ ਹੱਥ ਹੁੰਦਾ, ਉਹਦੀਆਂ ਪੰਜ ਉਂਗਲਾਂ ਹੁੰਦੀਆਂ ਨੇ, ਜੇ ਇੱਕ ਉਂਗਲ ਨਾ ਹੋਵੇ ਨਾ ਤਾਂ ਹੱਥ ਪੂਰਾ ਨਹੀਂ ਹੁੰਦਾ। ਤੇ ਪਰਿਵਾਰ ਇਕੱਠਾ ਵਾ ਤਾਂ ਪਿਆਰ ਬਣਿਆ ਰਹਿੰਦਾ, ਤਾਂ ਬੰਦਾ ਮਜ਼ਬੂਤ ਰਹਿੰਦਾ, ਤਾਂ ਲੋਕਾਂ ਦੀ ਹਿੰਮਤ ਨਹੀਂ ਹੁੰਦੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਪਾੜ ਪਾ ਸਕੇ। ਲੋਕਾਂ ਦਾ ਜਿਹੜਾ ਕੰਮ ਹੁੰਦਾ ਨਾ, ਉਹਨਾਂ ਦਾ ਇਹ ਕੰਮ ਹੁੰਦਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਕੁਛ ਕਹਿ ਦੇਣਾ, ਕਿਸੇ ਨੂੰ ਕੁਛ ਕਹਿ ਦੇਣਾ, ਤੇ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਦੀਵਾਰ ਖੜ੍ਹੀ ਕਰ ਦੇਣੀ। ਤੇ ਉਹ ਦੀਵਾਰ ਦੇ ਉੱਤੇ ਖੜ੍ਹ ਕੇ ਉਹ ਸਿਰਫ ਸਵਾਦ ਲੈਂਦੇ ਨੇ, ਹੋਰ ਕੁਛ ਨਹੀਂ। ਤੇ ਉਹ ਸਵਾਦ ਤੁਸੀਂ ਨਹੀਂ ਦੇਣਾ। ਆਪਣੇ ਪਰਿਵਾਰ ਨੂੰ ਇੱਕ ਰੱਖਣਾ, ਇੱਕ ਟਰਾਂਸਪੇਰੈਂਟ ਦੀਵਾਰ ਬਣਾਓ। ਕਿਸੇ ਨੂੰ ਕਿਸੇ ਦੀ ਗੱਲ ਬਾਹਰੋਂ ਪਤਾ ਲੱਗਦੀ ਹੈ ਤਾਂ ਪਹਿਲਾਂ ਹੀ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਕਲੀਅਰ ਕਰੋ, ਤਾਂ ਜੋ ਫਰਕ ਨਾ ਪਵੇ। ਸ਼ਾਂਤਮਈ ਤਰੀਕੇ ਨਾਲ ਗੱਲ ਕਰੋਗੇ। ਹੁਣ ਤੁਹਾਨੂੰ ਕੀ ਲੱਗਦਾ, ਸਾਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ? ਮੈਨੂੰ ਵੀਰੇ ਬਾਰੇ, ਵੀਰੇ ਨੂੰ ਮੇਰੇ ਬਾਰੇ, ਕਿਸੇ ਨੂੰ ਕਿਸੇ ਬਾਰੇ, ਕਿਸੇ ਨੂੰ ਕਿਸੇ ਬਾਰੇ ਬਹੁਤ ਗੱਲਾਂ ਕਹਿੰਦੇ ਨੇ। ਸਾਡੀ ਆਦਤ ਆ, ਅਸੀਂ ਬਹਿ ਕੇ ਗੱਲ ਕਲੀਅਰ ਕਰ ਲੈਂਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਉਹ ਜਿਹੜਾ ਬੰਦਾ ਵੀਰੇ ਨੂੰ ਮੇਰੇ ਬਾਰੇ ਕੁਝ ਕਹਿ ਕੇ ਗਿਆ ਵਾ, ਉਹੀ ਬੰਦਾ ਮੈਨੂੰ ਵੀਰੇ ਬਾਰੇ ਕੁਝ ਕਹਿ ਕੇ ਜਾਂਦਾ। ਉਹ ਇਨਸਾਨ ਨੂੰ ਦੂਰ ਕਰੋ ਜਿਹੜਾ ਤੁਹਾਡੇ ਪਰਿਵਾਰ ਬਾਰੇ ਕੁਝ ਕਹਿੰਦਾ, ਨਾ ਕਿ ਆਪਣੇ ਪਰਿਵਾਰ ਨੂੰ ਉਹ ਇਨਸਾਨ ਕਰਕੇ ਦੂਰ ਕਰੋ।
ਬਿਲਕੁਲ। ਛੀ, ਛੀ, ਛੀ ਰੇ ਲੋਕੋ, ਛੀ। ਅੱਗੇ ਮਿੰਦੋ, ਆ ਜਾ। ਰਾਈਟਰ ਸਾਹਿਬ, ਅੱਛਾ, ਜਿੰਨੀਆਂ ਵੀ ਸਟੋਰੀਜ਼ ਨੇਗੀਆਂ ਸਾਰੀਆਂ ਮਿੰਦੋ ਨੇ ਲਿਖੀਆਂ ਨੇ। ਇੱਕ ਵਾਰ ਮਿੰਦੋ ਵਾਸਤੇ please. Thank you, thank you so much, Mindo.
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਕਿਤੇ ਜਾਂਦੇ ਹਾਂ ਤਾਂ ਸਾਨੂੰ ਇੰਨਾ ਪਿਆਰ ਮਿਲਦਾ। ਉਸ ਟਾਈਮ ਇਹ ਲੱਗਦਾ ਕਿ ਰਾਤਾਂ ਨੂੰ ਜਾਗ ਜਾਗ ਕੇ ਜਿਹੜਾ ਲਿਖਿਆ ਤੁਹਾਡੇ ਵਾਸਤੇ ਲੈ ਕੇ ਆਏ ਆ ਸਾਹਮਣੇ, ਇੰਨੀ ਮਿਹਨਤ ਕੀਤੀ ਆ, ਉਹ ਰੰਗ ਲੈ ਆਏ। ਅੱਜ ਜਿਵੇਂ ਐਂਟਰੈਂਸ ਕੀਤੀ, ਤੁਸੀਂ ਸਾਰਿਆਂ ਨੇ ਕੂਕਾਂ ਮਾਰ ਮਾਰ ਕੇ ਸਵਾਗਤ ਕੀਤਾ, ਬੜਾ ਦਿਲ ਖੁਸ਼ ਹੋਇਆ। ਔਰ ਇੱਕ ਗੱਲ ਕਹੂੰਗੀ, ਜਿਹਨੇ ਮਾਂ ਪਿਓ ਦੀ ਖੁਸ਼ੀ ਜਿੱਤ ਲਈ ਨਾ, ਉਹਨੇ ਦੁਨੀਆ ਜਿੱਤ ਲਈ।
ਬਾਕੀ ਸਾਡੀਆਂ ਸੀਰੀਜ਼ ਨੂੰ ਐਦਾਂ ਹੀ ਪਿਆਰ ਕਰਦੇ ਰਹੋ ਜਿੱਦਾਂ ਤੁਸੀਂ ਕਰਦੇ ਹੋ, ਤੇ ਆਪਣੀਆਂ ਬੂਹੇ ਵਾਰੀਆਂ ਤੇ ਦਾਣਾ ਪਾਣੀ ਦੋਨੇ ਸੀਰੀਜ਼ ਚੱਲ ਰਹੀਆਂ ਨੇ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਐਦਾਂ ਹੀ ਪਿਆਰ ਦਿੰਦੇ ਰਹੋ, ਸ਼ੇਅਰ ਕਰਦੇ ਰਹੋ, ਤੇ ਬਾਕੀ ਟੈਨਸ਼ਨ ਨਹੀਂ ਲੈਣੀ, ਮੈਂ ਹੈਗੀ ਆ ਨਾ।
ਸਤਿ ਸ਼੍ਰੀ ਅਕਾਲ ਹੀ ਕਹਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ thank you so much, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਇਹ ਪਿਆਰ ਐਂ ਬਣਾਈ ਰੱਖਿਓ। Thank you.
ਇਹਨੂੰ ਹੁਣ ਅੱਗੇ ਯਾਦ ਕਰਵਾਵਾਂਗੇ ਚਾਰ ਪੰਜ ਗੱਲਾਂ ਹੋਰ। ਕੀ ਜ਼ਿਆਦਾ ਬੋਲੀਦਾ ਹੁੰਦਾ? ਹਾਂਜੀ।
ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ, ਮੈਂ ਵੀ ਤੁਹਾਡੀ ਬਹੁਤ ਵੱਡੀ ਫੈਨ ਆ। ਉਹ ਭੈਣ ਤਾਂ ਮੈਂ ਹੈਗੀ ਆ, ਭੈਣ ਤਾਂ ਮੈਂ ਹੈਗੀ ਆ ਤੇ ਫੈਨ ਆ ਮੈਂ ਨਾ, ਮੈਮ ਦੇ ਨਾਲ ਫੋਟੋ ਖਿਚਾਉਣਾ ਚਾਹੁੰਦੀ ਹਾਂ।
ਹਾਂ, ਆਪਾਂ ਥੱਲੇ ਚਾਹੁੰਦੇ ਹਾਂ, ਆਪਾਂ ਸਟੇਜ ਚਾਲੂ ਕਰ ਦਈਏ।
ਹਾਂ, ਚਲੋ, ਬਿਲਕੁਲ ਬਿਲਕੁਲ, ਮੈਂ ਤਾਂ ਕਿਹਾ ਸੀ, ਮੈਂ ਕਿਹਾ 5:30 ਵਜੇ ਮੈਂ ਕੁੜੀਆਂ ਤੋਰਨੀਆਂ ਨੇ।
ਤੁਸੀਂ ਕਿਹਾ ਸੀਗਾ ਵੀ ਕੁੜੀਆਂ ਨੇ ਜਾਣਾ।
ਚਲੋ ਖੈਰ ਕੋਈ ਨਾ, ਇਹੋ ਜਿਹੇ ਸਬੱਬ ਰੋਜ਼ ਥੋੜੀ ਬਣਦੇ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਮੇਰੇ ਵਾਈਫ ਤੁਹਾਡੇ ਸਾਰੇ ਸ਼ੋਜ਼ ਦੇਖਦੇ ਆ। ਬਾਈ ਜੀ ਨੂੰ ਮੈਂ ਦੇਖਿਆ ਕਿ ਉੱਥੇ ਕਾਲਜ ਹੁੰਦੇ ਨੇ।
ਭਾਜੀ, ਤੁਸੀਂ ਨਹੀਂ ਦੇਖਦੇ?
ਮੈਂ ਸਵੇਰ ਨੂੰ ਜੌਬ ਚੱਲ ਜਾਂਦਾ, ਸ਼ਾਮ ਨੂੰ ਆਉਂਦਾ।
ਭਾਜੀ, ਸ਼ਾਮ ਨੂੰ ਆ ਕੇ ਦੇਖ ਲਿਆ ਕਰੋ ਯਾਰ।
ਮੈਂ ਦੇਖਦਾ, ਤੁਹਾਡੇ ਸੀਰੀਅਲ ਵੀ ਅੱਛੇ ਲੱਗਦੇ ਆ।
ਤੁਹਾਨੂੰ ਤਾਂ ਤਾਂ ਹੀ ਪਤਾ ਲੱਗੂਗਾ ਨਾ ਕਿ ਤੁਹਾਡੀ ਵਾਈਫ ਕਿਉਂ ਦੇਖਦੀ ਹੈ।
ਓ ਮਾਈ ਗੌਡ।
ਤੁਸੀਂ ਵੀ ਦੇਖਿਆ ਕਰੋ।
ਓਕੇ ਸਰ ਭਾਈ, ਮੈਂ ਕਹਿਣਾ ਚਾਹੁੰਦਾ ਸੀਗਾ ਸਰ ਕਿ ਤੁਸੀਂ ਕੋਈ ਸੀਰੀਅਲ ਇੱਦਾਂ ਬਣਾਓ ਜਿਹੜਾ ਕਿ ਜਿੱਦਾਂ ਪੰਜਾਬ ਦੇ ਲੋਕ ਨੇ ਅੱਜ ਕੱਲ੍ਹ ਬਾਹਰ ਜਾਣ ਨੂੰ ਬਹੁਤ ਕਹਿੰਦੇ ਆ, ਬਾਹਰ ਜਾਣਾ, ਬਾਹਰ ਜਾਣਾ, ਬਾਹਰ ਕੁਝ ਨਹੀਂ ਪਿਆ।
ਨਹੀਂ ਹੈਗਾ ਭਾਜੀ।
ਇੱਥੇ ਮਿਹਨਤ ਕਰੋ, ਇੱਥੇ ਬਹੁਤ ਕੁਝ ਆ। ਮੇਰਾ ਤੁਹਾਡੇ ਜਿਹੜੇ ਜੀਜਾ ਜੀ ਨੇ ਉਹਨਾਂ ਨੂੰ ਮੇਰੇ ਫਰੈਂਡ ਵੀ ਨੇ।
ਜੀ, ਕੀ ਬਾਤ ਹੈ ਜੀ।
ਤੇ ਉਹਨਾਂ ਨੇ ਅਸੀਂ ਕੁਲੀਗ ਵੀ ਰਹੇ ਹਾਂ ਤੇ ਉਹਨਾਂ ਨੂੰ ਪਤਾ ਹੋਊਗਾ ਗੁਰਦੀਪ ਬਾਰੇ। ਤੇ ਮੈਂ ਚਾਹੁੰਦਾ ਕਿ ਵੀ ਅਸੀਂ ਫਾਈਨਾਂਸ ਕਰਦੇ ਹਾਂ, ਸਾਨੂੰ ਮਾਰਕੀਟ ਦੇਖਦੇ ਜਾ ਕੇ ਤੇ ਲੋਕ ਉਹ ਬਿਜ਼ਨਸ ਸੋਚਦੇ ਜਿਹੜਾ ਕਿ ਅਸੀਂ ਸੋਚਿਆ ਵੀ ਨਹੀਂ ਹੁੰਦਾ ਕਦੀ। ਤੇ ਜਿਹੜੇ ਹੁਣ ਦੇ ਨੌਜਵਾਨ ਲੋਕ ਨੇ, ਉਹ ਕਹਿੰਦੇ ਅਸੀਂ ਬਾਹਰ ਜਾਣਾ ਬਸ।
ਬਿਲਕੁਲ ਭਾਜੀ।
ਬਾਹਰ ਦੇ ਲੋਕ ਜਿਹੜੇ ਸਕਸੈਸਫੁਲ ਬੰਦੇ ਨੇ, ਬਿਜ਼ਨਸਮੈਨ ਨੇ, ਉਹ ਉੱਥੋਂ ਕਮਾ ਕੇ ਇੱਥੇ ਲੈ ਕੇ ਆਉਂਦੇ ਨੇ, ਇੱਥੇ ਕਮਾ ਕੇ ਬੈਕ ਕਮਾਉਂਦੇ ਨੇ ਵਧੀਆ।
ਭਾਜੀ, ਨਹੀਂ, ਬਿਲਕੁਲ ਸਹੀ ਗੱਲ ਹੈ।
ਜ਼ਿਆਦਾ ਵਧੀਆ। ਮੈਂ ਕਹਿੰਦਾ ਕਿ ਤੁਸੀਂ ਕੋਈ ਸੀਰੀਅਲ ਇੱਦਾਂ ਦਾ ਕਰੋ ਜਿਹੜਾ ਕਿ ਉਹਨਾਂ ਨੂੰ ਇਨੀਸ਼ੀਏਟਿਵ ਕਰੇ ਕਿ ਇੱਥੇ ਰਹਿ ਕੇ ਵੀ ਜ਼ਿੰਦਗੀ ਬਹੁਤ ਵਧੀਆ ਤੁਹਾਡੀ।
ਭਾਜੀ, ਪਤਾ ਕੀ ਗੱਲ ਹੈ ਜੀ, ਗੱਲ ਇਹ ਹੁੰਦੀ ਹੈ ਕਿ ਹਰੇਕ ਦਾ ਦਾਣਾ ਪਾਣੀ ਨਾ ਕਿਤੇ ਨਾ ਕਿਤੇ ਲਿਖਿਆ ਹੁੰਦਾ। ਆਪਾਂ ਨੂੰ ਲੱਗਦਾ ਹੁੰਦਾ ਕਿ ਆਪਾਂ ਆਪਣਾ ਮੁਕੱਦਰ ਲਿਖਦੇ ਪਏ ਆ, ਪਰ ਨਹੀਂ, ਉਹਨੇ ਬਹੁਤ ਪਹਿਲਾਂ, ਜੰਮਣ ਤੋਂ ਪਹਿਲਾਂ ਵੀ ਲਿਖਿਆ ਹੁੰਦਾ ਕਿ ਇਹ ਬੰਦੇ ਨੇ ਅਮਰੀਕਾ ਜਾ ਕੇ ਫਲਾਣੀ ਥਾਂ ਕੰਮ ਕਰਨਾ ਹੈ, ਉੱਥੋਂ ਇੰਨੇ ਰੁਪਏ ਡਾਲਰ ਲੈਣੇ ਨੇਗੇ, ਉਹ ਤੋਂ ਬਾਅਦ ਕਮਾ ਕੇ ਇਹਨੇ ਇੱਥੇ ਆਉਣਾ। ਜੇ ਬਾਹਰ ਜਾ ਕੇ ਵੀ ਕਮਾ ਰਹੇ ਨੇ ਤਾਂ ਭਾਜੀ ਆਪਣਾ ਹੀ ਭਲਾ, ਕਿਉਂਕਿ ਉੱਥੇ ਕਮਾ ਕੇ ਇੱਥੇ ਹੀ ਭੇਜ ਰਹੇ ਨੇ ਉਹ।
ਬਿਲਕੁਲ ਗੱਲ ਠੀਕ ਹੈ, ਪਰ ਇੱਥੇ ਲੋਕ ਸਰ ਬਹੁਤ ਬਿਜ਼ਨਸ ਕਰਦਾ ਵਾ, ਬਿਜ਼ਨਸ ਵੀ ਕਰਦਾ। ਨੰਬਰ 2 ਕਿ ਹਰੇਕ ਬੰਦਾ ਬਾਹਰ ਜਾਣ ਨੂੰ ਫਿਰਦਾ ਤੇ ਪੰਜਾਬ ਕੀ ਕਰੂਗਾ ਫਿਰ?
ਭਾਜੀ, ਇੱਥੇ 5500 ਰੁਪਏ ਦਿਹਾੜੀ ਕੌਣ ਦਿੰਦਾ?
ਹਾਂਜੀ?
ਇੱਥੇ 5500 ਰੁਪਏ ਦਿਹਾੜੀ ਕੌਣ ਦਊਗਾ?
ਇੱਥੇ ਵੀ ਉਹੀ ਲੋਕ ਨੇ ਜਿਹੜੇ ਕਿ ਲੱਖ ਰੁਪਏ ਦਿਹਾੜੀ ਦਾ ਕਮਾਉਂਦੇ ਨੇ। ਉਹ ਵੀ ਮੈਂ ਇਦਾਂ ਦੇ ਲੋਕ ਦੇਖੇ ਜਿਹੜੇ ਕਿ ਕਿਰਾਏ ਤੇ ਰਹਿੰਦੇ ਨੇ, ਸ਼ਿਮਲਾਪੁਰੀ ਰਹੇ ਆ। ਅੱਜ ਮੈਂ ਆਪਣੇ ਵਾਈਫ ਨੂੰ ਸਵੇਰੇ ਗੁਰਦੁਆਰੇ ਮੱਥਾ ਟੇਕਣ ਗਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਇੱਥੇ ਵੀ ਉਹ ਲੋਕ ਨੇ ਜਿਹੜੇ ਕਿਰਾਏ ਤੇ ਰਹਿੰਦੇ ਸੀ 10 ਸਾਲ, ਅੱਜ ਉਹ ਰਾਜਗੜ੍ਹ ਅਸਟੇਟ 'ਚ ਘਰ ਆ।
ਭਾਜੀ, ਮੈਨੂੰ ਮਿਲਾਓ ਇਹੋ ਜਿਹੇ ਬੰਦਿਆਂ ਨਾਲ।
Why not, Kulwinder?
ਮੈਂ ਪੁੱਛਣਾ ਕੀ ਕਰਦੇ ਨੇ।
ਵੱਡੇ ਵੀਰੇ, ਮੈਂ ਇੱਕ ਮਿਹਨਤ ਸਟਰਗਲ ਬੰਦਾ, I am a learning person. ਦਾਸ ਆ ਮੈਂ ਕੰਵਰਜੀਤ ਰਾਣਾ। ਕਰੀਮਪੁਰਾ ਬਾਜ਼ਾਰ ਤੋਂ ਮੇਰੀ ਕੜੀ ਸ਼ੁਰੂ ਹੋਈ ਸੀ ਤੇ ਪਾਪਾ ਨੇ ਮੈਨੂੰ ਸਾਈਕਲ ਲੈ ਕੇ ਦਿੱਤਾ ਘੰਟਾ ਘਰ ਦੇ ਉੱਤੋਂ, ਉਹ ਵੀ ਪੈਡਲ ਅੱਗੋਂ ਜੋ ਬੱਚੇ ਚਲਾ ਲਿਆ, ਟੁੱਟਾ ਮਿਲਿਆ। ਉਹ ਮੈਂ ਟਾਈਮ ਦੇਖਿਆ ਸੀ, ਮੈਂ ਬਹੁਤ ਟਫ ਵਾਲਾ। ਅੱਜ ਪਾਪਾ ਦੀ ਕਿਰਪਾ ਨਾਲ 200 EMPLOYEES ਮੇਰੇ ਨਾਲ ਕੰਮ ਕਰਦੇ ਨੇ। ਤੇ ਪਾਪਾ ਜੀ ਕਹਿੰਦੇ ਨਵਾਂ ਯੂਨਿਟ ਲਾਇਆ ਸਾਹਨੇਵਾਲ। ਇੱਕੋ ਵਰਡ ਹੈ ਪੰਜਾਬੀਆਂ ਲਈ, ਕਹਿੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ ਆਉਂਦਾ, ਇੱਥੇ ਹੀ ਅਮਰੀਕਾ। I am a learning person, ਮੈਂ ਹਮੇਸ਼ਾ ਸਟਰਗਲ ਕਰਦਾ।
ਭਾਜੀ, ਬਾਕੀ ਇਸ ਚੀਜ਼ ਦੇ ਉੱਤੇ ਅਸੀਂ ਜ਼ਰੂਰ ਬਣਾਵਾਂਗੇ, ਜੋ ਤੁਸੀਂ ਸੁਜੈਸ਼ਨ ਦਿੱਤਾ ਹੈ ਤੇ ਅਸੀਂ ਵਰਕ ਜ਼ਰੂਰ ਕਰਾਂਗੇ।
Thank you sir, thank you.
ਇੱਥੇ ਰਹਿ ਕੇ ਕਿੱਦਾਂ ਕਾਮਯਾਬ ਹੋਇਆ ਜਾ ਸਕਦਾ। ਕਈ ਚੀਜ਼ਾਂ ਨੇਗੀਆਂ ਵੀ, ਪਰ ਇੱਥੇ ਲੋਕ ਨਾ ਉਹ ਕੰਮ ਕਰਨ ਤੋਂ ਝਿਜਕਦੇ ਨੇ ਜਿਹੜੇ ਬਾਅਦ ਚ ਆ ਕੇ ਕਰਦੇ ਨੇਗੇ। ਆਪਣੀ ਸਿਰਫ ਪੰਜਾਬੀਆਂ ਦੀ ਇੱਕ ਗੈਰਤ ਜਿਹੜੀ ਹੈ ਨਾ, ਉਹ ਮੂਹਰੇ ਆ ਜਾਂਦੀ ਹੈ, ਸਿਰਫ ਉਹ ਮੂਹਰੇ ਆ ਜਾਂਦੀ ਹੈ, ਉਹ ਨਹੀਂ ਯਾਰ, ਮੈਂ ਥੋੜੀ।
ਤੁਹਾਨੂੰ ਮੈਂ ਦੱਸਦਾ ਸਰ, ਗੈਰਤ ਦੀ ਗੱਲ ਦੱਸਦਾ, ਇਹ ਗੈਰਤ ਹੀ ਹੈ ਜਿਹੜੀ ਬੰਦੇ ਨੂੰ ਇੱਥੋਂ ਇੱਥੇ ਲੈ ਕੇ ਆਉਂਦੀ ਹੈ।
ਬਿਲਕੁਲ।
ਮੈਨੂੰ ਮੇਰੇ ਘਰ ਦੇ ਬਾਹਰ ਬੰਦੇ ਨੇ ਗੱਡੀ ਲਾਉਣ ਤੋਂ ਰੋਕਿਆ ਮੈਨੂੰ, ਮੈਂ ਉਦੋਂ ਕਿਰਾਏ ਤੇ ਰਹਿੰਦਾ ਸੀ। ਮੈਨੂੰ ਕਹਿੰਦਾ ਜੇ ਵੱਡੀਆਂ ਗੱਡੀਆਂ ਸ਼ੌਂਕ ਸੀ ਤਾਂ ਬੀਆਰਐਸ ਨਗਰ ਲੈਣਾ ਸੀ ਘਰ।
ਲੈ ਲਿਆ ਭਾਈ?
ਲੈ ਨਹੀਂ ਲਿਆ ਸਰ, ਮੈਂ ਨਾਲ ਦੇ ਦੋ ਹੋਰ ਘਰ ਖਰੀਦ ਲਏ।
ਕਿਆ ਬਾਤ ਹੈ!
ਮੈਂ ਗੱਡੀ ਉਦੋਂ ਹੀ ਲਾਉਂਗਾ ਜਦੋਂ ਅੰਦਰ ਲਾਉਂਗਾ।
ਕਿਆ ਬਾਤ ਹੈ! ਬਹੁਤ ਬਹੁਤ thank you Bhai.
Thank you sir, thank you.
ਮੈਂ ਤੁਹਾਡੀ ਬਹੁਤ ਵੱਡੀ ਫੈਨ ਆ ਮਿੰਦੋ ਮੈਮ, ਮੈਂ ਤੁਹਾਡੀ ਸੱਚੀ ਬਹੁਤ ਵੱਡੀ ਫੈਨ ਆ।
Thank you.
ਮੈਂ ਤੁਹਾਡੀ ਸਾਰੀ ਵੀਡੀਓਜ਼ ਦੇਖਦੀ ਆ। ਮੈਂ ਜਿਵੇਂ ਤੁਸੀਂ ਹੁਣ ਇਹਨਾਂ ਨੂੰ ਕਿਹਾ ਭਾਜੀ ਨੂੰ ਕਿ ਤੁਸੀਂ ਖੁਦ ਵੀਡੀਓਜ਼ ਦੇਖੋ, ਮੇਰੇ ਹਸਬੰਡ ਵੀ ਕਹਿੰਦੇ ਹੁੰਦੇ ਸੀ ਮੈਨੂੰ ਕਿ ਸਾਰਾ ਦਿਨ ਵੀਡੀਓਜ਼ ਦੇਖਦੀ ਹੈ, ਕੀ ਹੈ ਇਹਦੇ ਵਿੱਚ? ਮੈਂ ਕਿਹਾ ਇੱਕ ਵਾਰੀ ਇਹਨਾਂ ਦੀ ਵੀਡੀਓ ਦੇਖ ਕੇ ਜ਼ਰੂਰ ਦੇਖਿਓ, ਉਹ ਸੱਚੀ ਦੇਖਦੇ ਨੇ videos.
Thank you ਜੀ, thank you so much.
ਸੱਚੀ ਮੈਂ ਬਹੁਤ ਵੱਡੀ ਫੈਨ ਹਾਂ, ਮੈਂ ਫੋਟੋ ਕਰਵਾਉਣਾ ਚਾਹੁੰਦੀ ਹਾਂ ਤੁਹਾਡੇ ਨਾਲ।
ਜੀ, ਬਿਲਕੁਲ।
ਇੰਨੀਆਂ ਗੱਲਾਂ ਸੁਣ ਕੇ ਲੱਗ ਰਿਹਾ ਕਿ ਅਸੀਂ ਦੇਵਗਨ ਫੈਮਿਲੀ ਦਾ ਇੱਕ ਸੈਸ਼ਨ ਰੱਖ ਲਈਏ, ਉਦੋਂ ਆਪਾਂ ਇਹੀ ਗੱਲਾਂ ਕਰਾਂਗੇ ਪਰਿਵਾਰ ਨੂੰ ਲੈ ਕੇ, ਕਿਉਂਕਿ ਜਿੱਥੇ ਪਰਿਵਾਰ ਦੀ ਗੱਲ ਹੁੰਦੀ ਹੈ, ਉਹ ਗੱਲ ਹੋਣੀ ਚਾਹੀਦੀ ਹੈ।
ਚਲੋ, ਬਹੁਤ ਟਾਈਮ ਲੈ ਲਿਆ, ਬਾਕੀ ਆਪਾਂ ਹੁਣ ਸਟੇਜ ਵੱਲ ਵਧਦੇ ਆ। ਅਭੀ ਰਾਜਵੀਰ ਜੀ, ਸਾਂਭੋ ਸਟੇਜ ਨੂੰ। ਐਂ ਹੀ ਪਿਆਰ ਕਰਦੇ ਰਹੋ ਜੀ। ਇੱਕ ਵਾਰ ਤੁਹਾਡੇ ਲਈ ਤਾੜੀ ਹੈ ਯਾਰ।
आपका दिन बहुत अच्छा रहे।
Thank you. ਆ ਲਓ ਜੀ, ਸਾਂਭੋ।
ਮੈਂ ਦੋ ਅਲਫਾਜ਼ ਬੋਲਦਾ ਤੁਹਾਡੇ, ਮਤਲਬ ਸਭ, ਵੈਸੇ ਸਾਰਿਆਂ ਦੇ ਲਈ ਆ, ਆਲ ਯੂਨੀਵਰਸਲ ਸਭ ਲਈ, ਪਰ ਤੁਸੀਂ ਖੜੇ ਸੀ, ਤੁਹਾਡੀ ਜੋੜੀ ਖੜੀ ਸੀ, ਮੈਂ ਦੋ ਅਲਫਾਜ਼ ਬੋਲਦਾ, ਉਹ ਇਹ ਹੈ: ਆ ਜਾ ਫਿਰ ਦੋਵੇਂ ਇਕੱਠਿਆਂ ਦੀ ਇੱਕ ਫੋਟੋ ਪਾਈਏ, ਆ ਜਾ ਫਿਰ ਦੋਵੇਂ ਇਕੱਠਿਆਂ ਦੀ ਇੱਕ ਫੋਟੋ ਪਾਈਏ, ਜਿਹੜੇ ਮੱਚਦੇ ਨੇ ਉਹਨਾਂ ਨੂੰ ਹੋਰ ਮਚਾਈਏ। ਆ ਜਾ ਦੋਵੇਂ ਇਕੱਠਿਆਂ ਦੀ ਇੱਕ ਫੋਟੋ ਪਾਈਏ, ਜਿਹੜੇ ਮੱਚਦੇ ਨੇ ਉਹਨਾਂ ਨੂੰ ਹੋਰ ਮਚਾਈਏ। ਤੂੰ ਉਹੀ ਕਾਲਾ ਜਿਹਾ ਸੂਟ ਪਾ ਲਈਂ, ਤੂੰ ਮੇਰੇ ਕਹਿਣ ਤੇ ਉਹੀ ਜਿਹੜੀ ਤੁਹਾਨੂੰ ਮੈਂ ਕਹਿੰਦਾ ਸੀ ਮੈਨੂੰ ਪਰਚੀ ਮਿਲੀ ਅਮਰ ਵੀਰੇ ਕੋਲੋਂ, ਉਹ ਇਹ ਹੈ, ਉਹ ਹੁਣ ਪੜ੍ਹਨ ਲੱਗਿਆ ਮੈਂ। ਤੂੰ ਮੇਰੇ ਕਹਿਣ ਤੇ ਉਹੀ ਕਾਲਾ ਜਿਹਾ ਸੂਟ ਪਾ ਲਈਂ, ਮੱਥੇ ਟਿੱਕਾ, ਬਾਹੀਂ ਚੂੜਾ ਜ਼ਰੂਰ ਪਾ ਲਈਂ, ਸਿਰ ਤੇ ਦੁਪੱਟਾ ਜ਼ਰੂਰ ਤੂੰ ਰੱਖੀਂ। ਰੱਖੋ।
ਰਿਬੌਂਡਿੰਗ ਕਰਾਈ ਹੋਈ ਹੈ?
ਕੋਈ ਕੁਝ ਨਹੀਂ ਹੁੰਦਾ। ਸਿਰ ਤੇ ਦੁਪੱਟਾ ਜ਼ਰੂਰ ਤੂੰ ਰੱਖੀਂ, ਮੇਰੀਆਂ ਅੱਖਾਂ ਵਿੱਚ ਤੂੰ ਤੱਕੀਂ। ਸਿਰ ਤੇ ਦੁਪੱਟਾ ਜ਼ਰੂਰ ਤੂੰ ਰੱਖੀਂ, ਮੇਰੀਆਂ ਅੱਖਾਂ ਵਿੱਚ ਤੂੰ ਤੱਕੀਂ। ਕਿਹੜੀ ਆ ਉਹ, ਕਈਆਂ ਨੂੰ ਸੋਚੀ ਲਾਈਏ। ਆ ਜਾ ਦੋਵੇਂ ਇਕੱਠਿਆਂ ਦੀ ਇੱਕ ਫੋਟੋ ਪਾਈਏ, ਜਿਹੜੇ ਮੱਚਦੇ ਨੇ ਉਹਨਾਂ ਨੂੰ ਹੋਰ ਮਚਾਈਏ। ਪੈਰੀਂ ਝਾਂਜਰਾਂ, ਤਲੀਏ ਮਹਿੰਦੀ ਲਾ ਲਈਂ, ਪੈਰੀਂ ਝਾਂਜਰਾਂ, ਤਲੀਏ ਮਹਿੰਦੀ ਲਾ ਲਈਂ, ਚੰਗਾ ਬੁੱਲ੍ਹਾਂ ਤੇ ਕੁਝ ਹਲਕਾ ਹੀ ਲਾ ਲਈਂ।
ਪੈਰੀਂ ਝਾਂਜਰਾਂ, ਤਲੀਏ ਮਹਿੰਦੀ ਲਾ ਲਈਂ, ਹੋਠਾਂ ਤੇ ਕੁਝ ਹਲਕਾ ਲਾ ਲਈਂ, ਸੋਹਣੇ ਜਿਹੇ ਮੁੱਖ ਨੂੰ ਬਾਈ ਦੇ ਵੱਲ ਘੁਮਾ ਲਈਂ। ਹਾਂ, ਇੱਥੇ ਆਹ ਬਹੁਤ ਚਾਹੀਦਾ ਸੀਗਾ ਦੋਨਾਂ ਲਈ। ਸ਼ੁਕਰੀਆ। ਪੈਰੀਂ ਝਾਂਜਰਾਂ, ਤਲੀਏ ਮਹਿੰਦੀ ਲਾ ਲਈਂ, ਹੋਠਾਂ ਤੇ ਕੁਝ ਹਲਕਾ ਲਾ ਲਈਂ, ਸੋਹਣਾ ਜਿਹਾ ਮੁੱਖ ਵੀਰ ਦੇ ਵੱਲ ਘੁਮਾ ਲਈਂ। ਉਹ ਫੋਟੋ ਨੂੰ ਛੱਡ ਕੇ ਰੀਲ ਬਣਾਈਏ, ਆ ਜਾ ਦੋਵੇਂ ਇਕੱਠਿਆਂ ਦੀ ਇੱਕ ਫੋਟੋ ਪਾਈਏ, ਜਿਹੜੇ ਮੱਚਦੇ ਨੇ ਉਹਨਾਂ ਨੂੰ। ਬਸ ਮਿਲ ਕੇ ਰਹਿਣਾ, ਜ਼ਿੰਦਗੀ ਜਿੰਦਾਬਾਦ ਆ, ਮੁਹੱਬਤ ਜਿੰਦਾਬਾਦ ਆ।
Check music.
Check ਕਰ ਲਾ ਵਿਊਜ਼, ਟੀਵੀ ਤੇ ਨਿਊਜ਼, ਫੈਨ ਫਾਲੋਇੰਗ ਅੱਜ ਕੱਲ੍ਹ ਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਹਾਂ ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਹਾਂ ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਵੈਰੀਆਂ ਦਾ ਬੀਪੀ ਉਹ ਚੱਲਦਾ ਏ ਲੋ, ਡੇ ਬਾਏ ਡੇ ਦੇਵ ਕਰਦਾ ਫਲੋ। ਸੁਣਿਆ ਆ ਬੜੇ ਕਹਿੰਦੇ ਫਿਰਦੇ ਆ ਕੀ ਹੋਇਆ, ਨੋ ਨੋ ਨੋ। ਹਾਂ ਯੈਸ ਆ ਕਿਸੇ ਨਾਲ ਕਿੱਥੇ ਰਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ ਆ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਸਕਸੈਸ ਵਾਲਾ ਗੇਜ਼, ਕਮੈਂਟ ਵਾਲਾ ਪੇਜ, ਸਟਾਈਲ ਜੱਟ ਦਾ ਨੈਟ ਤੇ ਕਰੇਜ਼। ਚੱਲਦੀ ਐ ਹਵਾ ਦੇਖ ਪੂਰੀ ਮਨੀ ਵੱਲ ਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ ਆ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਨਿਸ਼ਾਨੇ ਗੁਰਮੇਲ, ਵੈਰੀ ਦੀ ਰੇਲ ਨੇ, ਰੱਖੇ ਹਥਿਆਰ ਮਰਨੇ ਦਾ ਖੇਲ। ਮਰ ਜਾਣਾ ਮੰਨੀ ਨਾ ਮੌਤ ਟਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ ਆ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਚੈੱਕ ਕਰ ਲਾ ਵਿਊਜ਼, ਟੀਵੀ ਤੇ ਨਿਊਜ਼, ਓਏ।